ਲੋ ਬਾਈ, ਭੈਣ ਦੇ ਇੱਧਰ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਬਾਈ ਬਾਲਿਆਂ ਵਾਲੇ ਕਮਰੇ ਤੇ ਉਹਦੇ ਪਰ ਲੈਂਟਰ ਪਾਉਣਾ ਤਾਂ ਕਾਫੀ ਦਿਨ ਤੋਂ ਕੰਮ ਚੱਲੀ ਜਾਂਦਾ। ਵੀ ਚਲੋ ਮੈਂ ਤਾਂ ਅੱਜ ਹੀ ਬਲੌਗ ਦੇ ਵਿੱਚ ਦਿਖਾ ਰਿਹਾ ਵੀ 8-10 ਦਿਨ ਹੋ ਗਏ ਬਾਈ, ਉਹ ਸਾਰਾ ਮਟੀਰੀਅਲ ਢਾਹ ਕੇ ਪਰਲੀ ਸਾਈਡ ਰੱਖਿਆ ਵਾ। ਬਾਕੀ ਮਹਾਰਾਜ ਨੇ ਬਾਈ ਅੱਜ ਕਿਰਪਾ ਕਰੀ ਹੈ। ਭੈਣ ਵੀ ਖੜੀ ਹੈ ਬਾਈ ਉੱਪਰ, ਮੱਥਾ ਟੇਕਿਆ ਤਾਂ ਪਹਿਲਾਂ ਕੰਮ ਸ਼ੁਰੂ ਹੋਣ ਤੋਂ। ਮਾਸੜ ਜੀ ਸਤਿ ਸ਼੍ਰੀ ਅਕਾਲ। ਭੈਣ ਨੂੰ ਮਿਲੋ ਬਾਈ ਇੱਧਰ, ਇੱਧਰ ਮਾਸੀ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਜੀ ਬਹੁਤ ਬਹੁਤ।
ਤੁਸੀਂ ਵੀ ਵਧੋ ਭਾਈ, ਤੁਹਾਨੂੰ ਜ਼ਿਆਦਾ ਵਧਾਈਆਂ।
ਹੈਂ? ਨਹੀਂ ਨਹੀਂ, ਹਾਂ ਨਾ ਰਹਿਣਾ ਕਿਸੇ ਨੇ ਨਹੀਂ ਹੈਗਾ, ਇਹ ਤਾਂ ਚਲੋ ਮਹਾਰਾਜ ਨੇ ਸੈਤ ਲਿਆਂਦੀ ਆ ਹਨਾ, ਵੀ ਉਦੋਂ ਹੀ ਹੁੰਦਾ।
ਤੁਹਾਡੀ ਭੈਣ ਭਾਣਜੇ ਦਾ ਬਣਦਾ, ਅਸੀਂ ਕਿਹੜਾ ਇੱਥੇ ਬੈਠੇ ਰਹਿਣਾ। ਹਾਂ ਹਾਂ, ਉਹੀ ਤਾਂ ਗੱਲ ਹੈ। ਹਾਂ, ਬਹੁਤ ਤੰਗ ਹੁੰਦੇ ਤੇ ਚੋਂਦਾ ਦਾ।
ਇੱਧਰ ਆ ਜਾ ਪੁੱਤਰਾ ਥੋੜਾ ਜਿਹਾ।
ਸਤਿ ਸ੍ਰੀ ਅਕਾਲ ਜੀ।
ਹੈਂ ਚੋਂਦਾ ਦਾ ਹਨਾ,
ਆ ਮੌਜ ਕਰੂ ਸ਼ੇਰ। ਹਾਂ, ਇਹ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਇਹ ਸ਼ੇਰੇ ਆ, ਇਹ ਹੈ ਬੰਦਾ ਸ਼ੇਰੇ ਆ ਇਹ।
ਹਾਂ ਹਾਂ, ਬਣਿਆ ਬਣਾਇਆ ਸਭ ਕੁਝ ਮਿਲ ਜਾਣਾ।
ਤੂੰ ਤਾਰਾ ਇੱਕ ਹੋਰ ਆ, ਚਲੋ ਕੋਈ ਨਹੀਂ, ਦਾਦੇ ਦਾਦੀ ਦੇ ਸਿਰ ਪਰ ਮੌਜ ਤਾਂ ਕਰੂ, ਕਹੂਗਾ ਤਾਂ ਸਹੀ ਵੀ ਮੇਰਾ ਦਾਦਾ ਦਾਦੀ ਐਂ ਕਰਦੇ ਤੇ।
ਹਾਂ, ਤੇ ਕਿੰਨਾ ਆ 7 ਕੁਇੰਟਲ ਸਰੀਆ ਪਾਤਾ।
ਚੌਰਸ ਪਿਆ ਦੇਖ ਲਓ ਲੈਂਟਰ, ਆਪਾਂ ਦੇਖਦੇ ਤੇ ਥੱਲੇ ਤੇ ਲੱਗਦਾ ਨਹੀਂ ਤਾਂ।
ਹਾਂ, 7 ਕੁਇੰਟਲ ਸਰੀਆ ਪੈ ਗਿਆ ਸਾਰੇ ਪਾਸੇ। ਆਪਾਂ ਨੇ ਇਹਦੇ ਚ ਡਾਟਾਂ ਲਾਈਆਂ ਨੇ ਹਨਾ, ਤੇ ਆ ਉੱਪਰ ਉਹ ਉੱਚੀ ਲਾਤੀ ਆ, ਗੁੰਮ ਲਾਤੀ।
ਠੀਕ ਆ, ਵਧੀਆ ਬਾਈ। ਹਾਂ ਬਈ ਤੂੰ ਵੀ ਕੁਝ ਬੋਲ ਲੈ, ਪਿੱਛੇ ਖੜੀ ਆ।
ਵਧੀਆ ਹੈ, ਵਧੀਆ ਵਧੀਆ।
ਹੈਂ ਠੀਕ ਆ, ਚੱਲ ਬਾਈ।
ਚੋਂਦਾ ਬਹੁਤ ਤਾਂ ਪਾਣੀ ਬਹੁਤ ਆਉਂਦਾ।
ਮੌਜਾਂ ਕਰੋ।
ਪਿੱਛੇ ਤਾਂ ਨਾ ਇਹ ਤਾਂ ਕਰਕੇ। ਲੋ ਭਾਈ ਬਾਕੀ ਮਿਸਤਰੀਆਂ ਨੇ ਵੀ ਕੰਮ ਖਿੱਚਿਆ ਪਿਆ ਏ, ਠੀਕ ਨੀ। ਲੈਂਟਰ ਆ ਜਿਹੜਾ ਬਾਈ ਥੋੜਾ ਜਿਹਾ ਹੁਣ ਜਾਲ ਸੰਘਣਾ ਰਖਾਇਆ ਸੀ। ਚਲੋ ਹੁਣ ਮਾਸੀ ਰਾਂ ਦੀ ਸੋਚ ਇਹ ਹੈ ਵੀ ਇੱਕ ਗੱਲ ਹੀ ਪੈਣਾ, ਬਾਕੀ ਥੱਲੇ ਬਾਈ ਤੇਲ ਜਾਂ ਡੋਲੀ ਜਾਂਦੇ ਆ। ਚਲੋ ਐਨ ਬਾਈ ਕੰਮ ਚੱਲ ਰਿਹਾ ਆਪਣਾ, ਠੀਕ ਨੀ। ਬਾਕੀ ਜਿਹੜੀ ਬਾਈ ਉਰੇ ਤੇ ਟਾਇਲ ਪੱਟ ਹੋਈ ਆ, ਉਹਦਾ ਵੀ ਮਿਸਤਰੀ ਨਾਲ ਸਾਰਾ ਕਰਿਆ ਵਾ ਤਾਂ ਆਪਾਂ ਨੇ ਠੇਕਾ ਵੀ ਆਹ ਜਿਹੜਾ ਮੂਹਰਲਾ ਕੋਠਾ ਏ ਇਹਦੇ ਪਰ ਲਾਉਣੀ ਆ ਬਾਈ ਸਾਰੀ ਉਹ।
ਕਹਿੰਦੇ ਤੇ ਅੱਜ ਮੀਂਹ ਪੈਣਾ ਏ ਹਨਾ, ਬਹੁਤ ਡਰਾਉਂਦੇ ਤੇ ਫਿਰ ਡਰ ਲੱਗਦਾ ਤਾ।
ਚਾ ਕੋਈ ਨੀ, ਵੀ ਨੀ ਪਰਮੇਸ਼ਰ ਆ, ਦੇਖ ਲਓ, ਠੀਕ ਨੀ।
ਹਾਂ, ਉਹਨੂੰ
ਤੇ ਬਾਈ ਆਹ ਟਾਇਲ ਸਾਫ਼ ਕਰਕੇ ਅਸੀਂ ਸਾਰੀ ਇਹ ਕੋਠੇ ਪਰ ਲਾਉਣੀ ਆ,
ਇਹਦੀ ਉੱਤੇ ਹੀ ਲਾ ਦੇਣੀ ਆ, ਬਾਕੀ ਜਿਹੜੀ ਘਟੀ ਫਿਰ ਦੇਖਦੇ ਆ।
ਲਿਆਵਾਂਗੇ, ਠੀਕ ਨੀ।
ਹਾਂ।
ਲੋ ਭਾਈ ਆਹ ਚੱਲ ਰਹੀ ਮਸ਼ੀਨ ਇੱਧਰ। ਲੈ ਬਾਕੀ ਬਾਈ ਮਟੀਰੀਅਲ ਆ ਜਿਹੜਾ ਅੰਦਰ ਰੱਖ ਹੋ ਗਿਆ ਤਾਂ ਆਪਣਾ ਰੇਤਾ ਬਜਰੀ ਸਾਹਮਣੇ ਆਓ। ਬਾਕੀ ਮਸ਼ੀਨ ਉਰੇ ਇੱਕ ਆਹ ਸਪੋਰਟਾਂ ਲਵਾਈਆਂ ਤੀਆਂ ਵੀ ਜਿੱਥੇ ਉੱਪਰ ਤੇ ਵਜਨ ਆਉਣਾ ਨਾ ਉੱਥੇ ਥੋੜਾ ਜਿਹਾ ਕਿਤੇ ਲੈਂਟਰ ਦਬ ਨਾ ਜਾਵੇ। ਸੋ ਇਸ ਕਰਕੇ ਬਾਈ ਆ ਵੀ ਬਹੁਤ ਹਾਰਡ ਦਾ ਕੰਮ ਹੈ। ਆਹ ਦੇਖੋ ਜਿਹੜੇ ਬੰਦੇ ਲੱਗੇ ਹੋਏ ਕਰਨ, ਐਨ ਫੁੱਲ ਬਟਾ ਫੁੱਲ ਜਿਹੜਾ ਰਲ ਰਿਹਾ। ਬਾਕੀ ਉਹ ਸਿਮਟ ਆ। ਬਾਕੀ ਬਾਈ ਬਣੀ ਜਾਂਦਾ ਮਕਾਨ ਇੱਧਰ ਨੂੰ। ਉਹ ਦੇਖੋ ਬਾਈ ਬਹੁਤ ਪੁਰਾਣਾ ਪਿੱਪਲ ਦਾ ਦਰਖਤ ਖੜਾ ਇਹਨਾਂ ਦੇ ਸਾਹਮਣੇ, ਪੀਰਾਂ ਦਾ ਸਥਾਨ ਹੈ। ਬਾਕੀ ਲੋਕੇਸ਼ਨ ਵਧੀਆ, ਚਲੋ ਚੱਲੀ ਜਾਂਦਾ ਕੰਮ, ਠੀਕ ਨੀ। ਲੈ ਬਾਈ ਮਾਸੜ ਜੀ ਛਾਵਾਂ 'ਚ ਬਹਿ ਗਏ। ਹਾਂਜੀ ਛਾਵਾਂ 'ਚ ਬਹਿ ਗਏ ਹੈਂ।
ਠੀਕ ਹੈ, ਵਧੀਆ, ਬਹਿਣਾ ਵੀ ਚਾਹੀਦਾ ਸ਼ਾਮਾਂ 'ਚ, ਠੀਕ ਨੀ। ਤੇ ਬਾਕੀ ਬਾਈ ਫਿਟਿੰਗ ਫੁਟਿੰਗ ਵਾਲਾ ਕੰਮ ਵੀ ਓਕੇ ਦਾ। ਆ ਲਓ, ਆਹੇ ਬਾਈ ਇੱਕਣਾ ਪਾਣੀ ਆਈ ਜਾਂਦਾ। ਲੈ ਭਾਈ ਸਾਰਾ ਸਿਸਟਮ ਹੈ ਜਿਹੜਾ। ਹਾਂ ਠੀਕ ਆ ਠੇਕੇਦਾਰ। ਹਾਂ ਠੇਕੇਦਾਰ ਤਾਂ ਬਾਈ ਉਲਝਿਆ ਪਿਆ। ਠੀਕ ਆ ਠੇਕੇਦਾਰ, ਆਹ ਪਾਣੀ ਦੇ ਵਿੱਚ ਆਹ ਰੰਗ ਜਿਹਾ ਕਾਹਦਾ ਹੁੰਦਾ ਏ?
ਕੈਮੀਕਲ ਹੈ,
ਕੈਮੀਕਲ। ਅੱਛਾ, ਉਹਦੇ ਵਿੱਚ ਪਾਉਂਦੇ ਆਪਾਂ ਹਨਾ।
ਵਾਟਰਪ੍ਰੂਫ ਹੈ।
ਆ ਤੇਰੇ ਸੀਮੈਂਟ ਵਾਟਰਪ੍ਰੂਫ ਪਾਤਾ ਹੈ। ਲੈ ਭਾਈ ਇੱਕਣਾ ਬਾਈ ਕੰਮ ਚੱਲੀ ਜਾਂਦਾ ਜਿਹੜਾ ਨਾਲ ਦੀ ਨਾਲ। ਬਾਕੀ ਚਲੋ ਮਹਾਰਾਜ ਨੇ ਬਾਈ ਦਿਨ ਲਿਆਂਦਾ। ਕਹਿੰਦੇ ਨਹੀਂ ਹੁੰਦੇ ਵੀ ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ, ਸੋਚਦੇ ਤਾਂ ਕੱਦੇ ਤੇ ਵੀ ਬਦਲ ਲਈਏ, ਪਰ ਬਾਕੀ ਤੁਹਾਨੂੰ ਪਤਾ ਵੀ
ਉੱਧਰ ਵੀ ਪਈ ਹੈ ਇੱਕ,
ਉਹ ਸਾਹਮਣੇ ਪਈ ਆ ਉਧਰ ਪਾਲੀ ਸਾਈਡ, ਪਤਾ ਠੇਕੇਦਾਰ ਖੜਾ ਹੀ ਉੱਥੇ ਹੀ ਆ।
ਹਾਂ ਉਹ ਧੀਰੇ
ਜੋਤ ਕਿੱਧਰ ਨੂੰ ਚਲੇ ਗਿਆ?
ਥੱਲੇ ਆ।
ਉਹ ਵੀ ਭੱਜਿਆ ਫਿਰਦਾ ਕਦੇ ਇੱਧਰ ਕਦੇ ਉੱਧਰ ਹੈ।
ਹਾਂ, ਉਹ ਚਕਾ ਦੀ ਬਾਲਣ ਹੈ।
ਚੌਦ ਵਿੱਚ ਉਹ ਬਾਲਣ ਆਪਾਂ ਨੇ ਚੱਕ ਦੇਣਾ। ਓਕੇ,
ਭਰੀਆਂ ਬੰਨ ਕੇ ਫਿਰ ਕੱਲ ਨੂੰ ਲਾਉਣਗੇ ਅੱਜ ਤਾਂ।
ਦੇਖ ਲਓ ਕੋਠੇ ਪਰ ਬਾਈ ਆਹੇ ਵਿਲੇਜ ਲਾਈਫ ਭੈਣ ਦੇ ਸਾਡੀ ਦੇ ਕੰਮ ਦੇਖੋ ਬਾਈ। ਚਲੋ ਹੈ ਤਾਂ ਹੋਰ ਵੀ ਆਲੇ ਦੁਆਲੇ ਕੋਠਿਆਂ ਪਰ ਵੀ ਪਿਆ, ਦੇਖੋ ਕਿੱਥੇ ਕੋਠੇ ਪਰ ਬਾਲਣ ਇੱਥੇ ਲਾਇਆ ਵਾ ਤਾਂ ਉਹ ਚੜ੍ਹਦੀ ਉੱਪਰ ਫਟਾ ਦੀ ਫਟ ਚੱਕ ਕੇ ਜਦੇ ਉਧਰ ਆਉਂਦੀ ਦੀ। ਬਾਕੀ ਬਾਈ ਇਹ ਸਾਰਾ ਮਟੀਰੀਅਲ ਆ ਜਿਹੜਾ, ਇਹ ਵੀ ਟੋਟਲੀ ਸਾਫ ਸਫਾਈ ਵਾਲਾ।
ਆਹ ਬਾਲੇ ਕਿੰਨੇ ਮੋਟੇ ਨੇ ਜਿਹੜੇ ਉਹ ਸੀਲੀਆਂ ਤੇ ਪਾਏ ਹੋਏ ਤੇ।
ਇਹ ਬਾਲੇ ਥੋੜੋ, ਇਹ ਤਾਂ ਸਮਝ ਲਓ ਇੱਕ ਲੇਖੇ ਦੇ ਸਤੀਰੇ ਆ।
ਹਾਂ, ਇਹ ਦਹਿੜੂ ਤੋਂ ਮੈਂ ਲਿਆਈ ਤੀ, ਬਾਪੂ ਜੀ ਨੇ ਭੇਜੇ ਹੋਏ ਤੇ ਉਹਨਾਂ ਨੇ ਪਾਏ ਹੋਏ ਤੇ ਉਹ ਕਹਿੰਦੇ ਤੂੰ ਪਾ ਲੈ। ਫੇਰ ਮੈਂ ਕਿਹਾ ਚੱਲ ਹੁਣ ਉਹ ਜਾਂ ਚੋਣ ਲੱਗ ਗਈ ਰਸੋਈ, ਉੱਥੇ ਪਾਤੇ ਸੀਗੇ ਤੇ ਹੁਣ ਫਿਰ ਹਾਂ ਫੇਰ ਪੱਟਣੇ ਪੈ ਗਏ, ਹਾਲੇ ਸਾਲ ਹੋਇਆ ਤਾਂ।
ਫੇਰ ਪੱਟਣੇ ਪੈ ਗਏ। ਚੱਲ ਕੋਈ ਨਹੀਂ, ਹੁਣ ਤਾਂ ਸਭ ਤੋਂ ਵਧੀਆ ਹੀ ਜੂਠ ਵੱਢ ਹੋ ਗਈ, ਹੁਣ ਤਾਂ ਉਮਰਾਂ ਭਰ ਦੀ ਜੂਠ ਵੱਢ ਹੋ ਗਈ।
ਹਾਂ,
ਇੱਕ ਕੰਮ ਕਰਿਆ ਬਾਈ ਅਸੀਂ, ਇਹ ਲੈਂਟਰ ਪਰ ਲੈਂਟਰ ਰਖਾਤਾ ਜਿਹੜਾ ਐਨ ਆਏ ਥੋੜਾ ਜਿਹਾ ਮੂਹਰਲਾ ਲੈਂਟਰ ਹੈ ਨਾ ਜਿਹੜਾ, ਇਹਦੇ ਉੱਪਰ ਰਖਾਤਾ ਵੀ ਜੋੜ ਨਹੀਂ ਲਵਾਇਆ, ਜੋੜ ਚੋਣ ਲੱਗ ਜਾਂਦਾ। ਠੀਕ ਨੀ। ਆ ਲਓ
ਆਹ ਦੇਖ ਤੂੰ ਸੰਗਣਾ ਬਹੁਤ ਜਾਲ ਬਣਾਇਆ।
ਠੀਕ। ਜਾਲ ਵਾਲਾ ਤਾਂ ਫਿਰ ਨਜ਼ਾਰੇ ਆ, ਲੱਟੋ ਮਾਜਾਂ। ਲੈ ਬਾਈ ਆਹ ਬਹੁਤ ਹਾਰਡ ਦਾ ਕੰਮ ਆ ਬੰਦੇ ਦਾ।
ਉਹ ਆ ਜਾ, ਉਹਨੂੰ ਇਕੱਠਾ ਹੀ ਦੇਖਦੇ ਹੁਣ ਉਹਦੇ ਨਾਲ ਉਹ ਤਾਂ ਆ ਜਾਣ ਤੇ।
ਲੋ ਭਾਈ ਹੇਠਾਂ ਵਾਲਾ ਵੀ ਚਲੋ, ਬਾਕੀ ਬਾਈ ਚੱਲੀ ਜਾਂਦੇ ਆ ਕੰਮ। ਮਹਾਰਾਜ ਸਾਰੇ ਜਿਹੜੇ ਇੱਕਣਾ ਕੰਮ ਕਾਰੋ ਬਖਾਰ ਚਲਾ ਰੱਖੇ। ਦੇਖੋ ਮਾਂ ਬਾਪ ਦਾ ਆਪਾਂ ਕਰਜ਼ਾ ਦੇ ਨਹੀਂ ਸਕਦੇ, ਧੁੱਪ 'ਚ ਬੈਠੇ ਆ ਹੈਂ, ਠੀਕ ਨੀ।
ਹੋਰ।
ਲੈ ਭਾਈ ਇਹ ਹੈ ਗੱਲ, ਮਾਂ ਬਾਪ ਦੀ ਕਦਰ ਕਰੋ ਆਪਣੇ ਦੀ ਜਿਉਂਦੇ ਜੀ ਸਾਰੇ, ਮੈਂ ਨਹੀਂ ਕਹਿੰਦਾ, ਮੈਂ ਵੀ ਸਾਰੇ ਕਰੋ, ਇਹਨਾਂ ਦਾ ਆਪਾਂ ਦੇਣਾ ਨਹੀਂ ਦੇ ਸਕਦੇ। ਜਿਹੜੀ ਇਹ ਬਾਈ ਪੀੜ੍ਹੀ ਹੈ, ਇਹ ਪੀੜ੍ਹੀ ਨੇ ਇੰਨਾ ਸੰਤਾਪ ਕੱਟ ਲਿਆ, ਗਾਹਾਂ ਗਾਹਾਂ ਤੁਹਾਨੂੰ ਪਤਾ ਸਾਰੇ ਏਸੀਆਂ ਊਸੀਆਂ 'ਚ ਰਹਿੰਦੇ ਆ। ਹਾਂ ਠੇਕੇਦਾਰ ਚੱਕ ਲਾ ਹੁਣ ਮਾੜਾ ਮੋਟਾ ਆਹ ਆਪਣਾ ਡੀਕਦਾ ਬਾਈ ਠੇਕੇਦਾਰ, ਠੀਕ ਨੀ, ਕੰਮ ਨੂੰ ਵੀ ਮੇਰਾ ਕਾਹਦਾ ਉੱਥੇ ਤੱਕ ਸੀਮਿੰਟ ਲੱਗੇ।
ਲਓ ਬਾਈ, ਬਾਕੀ ਬਾਈ ਪਿੰਡਾਂ ਵਾਲੀ ਸਿਸਟਮ ਦੇਖ ਲਓ ਕਿਆ ਹੁੰਦਾ ਹੈ ਵੀ ਇਹ ਪਿੱਛੇ ਲੈਂਟਰ ਪੈ ਰਿਹਾ, ਨਾ ਉੱਧਰ ਟਾਕੀ, ਨਾ ਇੱਧਰ ਟਾਕੀ, ਨਾ ਇੱਧਰ ਟਾਕੀ। ਇਹ ਪਿੰਡਾਂ ਦੇ ਵਿੱਚ ਪਤਾ ਨਹੀਂ ਸਿਸਟਮ ਬਹੁਤ ਪੁਰਾਣਾ ਵੀ ਸਾਂਝੀਆਂ ਹੀ ਕੰਧਾਂ ਹੁੰਦੀਆਂ। ਇਹ ਪੁਰਾਣਾ ਮਕਾਨ ਤਾਂ ਦੇਖ ਲਓ, ਉਹ ਘਰ ਵਾਲਿਆਂ ਨੂੰ ਵੀ ਕੋਈ ਟਾਕੀ ਨਹੀਂ, ਇਹ ਘਰ ਵਾਲਿਆਂ ਨੂੰ ਕੋਈ ਪਿੱਛੇ ਟਾਕੀ ਨਹੀਂ ਹੈਗੀ, ਠੀਕ ਨਹੀਂ? ਇੱਕਣਾ ਹੀ ਆ, ਜਿਹੜਾ ਨਵਾਂ ਮਕਾਨ ਪਾਉਂਦਾ ਕੋਈ, ਉਹ ਟਾਕੀਆਂ ਰੱਖਦਾ ਜਿੱਕਣਾ ਹੁਣ ਆਹ ਦੇਖੋ, ਖੁੱਲ੍ਹਮ ਡੁੱਲੇ ਦੇ ਵਿੱਚ ਮਕਾਨ ਪਿਆ। ਲਓ ਭਾਈ, ਬਾਕੀ ਆਪਣੇ ਆਪਣੇ ਲੱਗੇ ਹੋਏ ਬਾਈ ਕੰਮ। ਚਲੋ ਠੀਕ ਆ, ਚੱਲੀ ਜਾਂਦੇ ਕੰਮ, ਮਹਾਰਾਜ ਸਾਰਿਆਂ ਨੂੰ ਖੁਸ਼ ਰੱਖੇ ਇੱਕਣੇ। ਧੁੱਪ ਪੂਰੀ ਆ ਬਾਈ, ਸੂਰਜ ਸਿਰ ਪਰ ਖੜਾ ਹੈ, ਠੀਕ ਨੀ? ਲੋ ਬਾਈ, ਪਪੂਲਰਾਂ 'ਚ ਆ ਵੀ ਠੀਕ ਆ ਖੇਤੀ ਦਾ ਸੌਦਾ, ਹਲਦੀ ਦੀ ਖੇਤੀ ਇਹ ਸਭ ਤੋਂ Best ਹੈ। ਇਹਦਾ ਸੁਣਨ 'ਚ ਆਇਆ ਵੀ ਜਿੰਨੀ ਜ਼ਮੀਨ ਕਹਿੰਦੇ ਵੀ ਬੋਦੀ ਹੋਊਗੀ, ਮਾੜੀ ਹੋਊਗੀ, ਉਨੀ ਹਲਦੀ ਜ਼ਿਆਦਾ ਹੁੰਦੀ ਹੈ। ਚਲੋ ਬਾਈ, ਸਾਡੇ ਵਾਲੀ ਸਾਈਡ ਤਾਂ ਤਕੜੀਆਂ ਜ਼ਮੀਨਾਂ, ਇੱਥੇ ਤੇ ਪਤਾ ਲੱਗ ਜਾਣਾ। ਸਾਈਡ ਸਾਈਡ ਦੇਖੋ ਕਿੰਨੀ ਤਕੜੀ ਆ ਉਹ ਖੜੀ। ਇੱਧਰ ਆਹ ਗੱਬੇ ਗੱਬੇ ਬਾਈ ਸ਼ੋਰਾ ਤਾਂ ਪੈਂਦਾ ਹੀ ਹੈ। ਬਾਕੀ ਚਲੋ ਵੀ ਪਤਾ ਨਹੀਂ ਇਹਦਾ ਝਾੜ ਝੂੜ ਕਿਆ ਹੋਊਗਾ, ਚੀਜ਼ ਵਧੀਆ ਬਾਈ, ਮਾੜੀ ਨਹੀਂ ਹੈਗੀ। ਵੀ ਖੇਤੀ ਕੋਈ ਵੀ ਕਰੋ, ਯਾਨੀ ਮੇਰੇ ਹਿਸਾਬ 'ਚ ਮੈਂ ਇੱਥੇ ਨੂੰ ਲੰਘ ਰਿਹਾ ਸੀ, ਮੈਨੂੰ ਵਧੀਆ ਲੱਗਿਆ ਇਹ। ਹਾਂ ਦੇਖੋ ਐਨ ਬਾਈ ਲਾਈਨਾਂ ਦੇ ਵਿੱਚ ਬੀਜੀ ਵੀ ਸਾਰੀ ਹਲਦੀ। ਆਹ ਲਓ। ਪੂਰੀਆਂ ਬਾਈ ਹਰੇਕ ਕਿਆਰੇ ਦੇ ਵਿੱਚ ਪੰਜ ਪੰਜ ਲਾਈਨਾਂ ਬਣੀਆਂ ਵੀਆਂ, ਠੀਕ ਨੀ? ਸਾਈਡ ਸਾਈਡ ਵਾਲੇ ਕਿਆਰੇ ਜਿਹੜੇ ਉਹ ਤਗੜੇ ਆ, ਦੇਖੋ ਫਰਕ ਪੈ ਜਾਂਦਾ। ਆਹ ਕਿਆਰਾ ਦੇਖ ਲਓ ਲੈ, ਉਰੇ ਤੇ ਫੁੱਲ ਬਟਾ ਫੁੱਲ ਤਗੜਾ ਹੈ। ਬਾਕੀ ਵਧੀਆ ਲੱਗਿਆ ਮੈਨੂੰ ਇਹ ਵੀ ਸਿਸਟਮ। ਚਲੋ ਠੀਕ ਹੈ, ਬੰਦਾ ਮਿਹਨਤ ਕਰੇ ਤਾਂ ਮਿਹਨਤ ਤੇ ਮੁੱਲ ਤਾਂ ਮੁੜਦਾ ਹੀ ਜਿਹੜਾ ਮਿਹਨਤ ਦਾ। ਪਾਣੀ ਲੱਗਿਆ ਵਾ ਬਾਈ, ਮੈਂ ਰੋਡ ਪਰ ਨੂੰ ਲੰਘ ਰਿਹਾ ਤਾਂ ਇੱਥੇ ਆਪਣੇ ਪਿੰਡਾਂ ਤੇ ਥੋੜ੍ਹੀ ਜਿਹੀ ਗਾਹਾਂ 3 ਕੁ ਕਿਲੋਮੀਟਰ ਉੱਥੇ ਦੇਖਿਆ ਮੈਂ, ਕਿਉਂਕਿ ਬੂਟਾ ਤਾਂ ਅਸੀਂ ਵੀ ਲਾਉਂਦੇ ਆ। ਚਲੋ ਇਸ ਟਾਈਮ ਵੀ ਬੂਟੇ ਵਿਹਲੇ ਪਏ ਆ, ਗੰਨੇ ਵਾਲੇ ਨੇ ਗੰਨਾ ਬੀਜਿਆ, ਪਰ ਆਹ ਚੀਜ਼ ਵਧੀਆ ਲੱਗੀ ਮੈਨੂੰ ਵੀ ਖੇਤੀ ਜਿਹੜੀ ਹਲਦੀ ਦੀ ਆ। ਬਾਕੀ ਬਾਈ ਬੂਟਾ ਵੀ ਪੂਰਾ ਤਕੜਾ ਹੋਇਆ ਵਾ ਦੇਖੋ। ਬਾਕੀ ਕਈ ਹੁੰਦਾ ਹੁਣ ਸਾਡੇ ਦੇਖਦੇ ਅਸੀਂ ਜਾਂ ਥੋੜ੍ਹਾ ਜਿਹਾ ਬੜਾ ਹੋਣਾ ਅਸੀਂ ਉੱਪਰ ਤੇ ਵੱਢ ਵੀ ਦਿੰਦੇ, ਇਹਨਾਂ ਦਾ ਕੋਈ ਪਤਾ ਨਹੀਂ ਵੀ ਕਿੱਕਣਾ ਇਹਦੀ ਪਟਾਈ ਹੋਣੀ ਹੈ। ਮਿਹਨਤ ਵਾਲੀ ਚੀਜ਼ ਹੈ, ਚਲੋ ਇਹ ਵੀ ਆਪਾਂ ਕਹਿ ਨਹੀਂ ਸਕਦੇ ਵੀ ਇੱਕ ਖੇਤੀ ਜਿਹੜੀ ਆ ਵੀ ਸੁਖਾਲੀ ਜਿਹੀ ਓ ਹੈ। ਪੱਟਣੀ ਆ, ਧੋਣੀ ਆ, ਉਬਾਲਣੀ ਆ, ਸੁਕਾਉਣੀ ਆ, ਫਿਰ ਕਿਤੇ ਜਾ ਕੇ ਵੇਚਣੀ ਆ, ਠੀਕ ਨੀ? ਚਲੋ ਬਾਕੀ ਬਾਈ ਚੱਲ ਰਿਹਾ ਕੰਮ, ਬੂਟੇ ਵੀ ਚਲੋ ਵਧੀਆ ਹੈ। ਬਾਕੀ ਮੈਨੂੰ ਇਹ ਬਹੁਤ ਵਧੀਆ ਸਿਸਟਮ ਲੱਗਿਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿੱਕਣਾ ਦਾ ਬਈ ਖੇਤ ਹੈ, ਵੀ ਜਿਹੜਾ ਇਹ ਹਲਦੀ ਵਾਲੀ ਖੇਤੀ ਵੀ ਵਧੀਆ ਹੈ ਬਾਈ, ਠੀਕ ਨੀ? ਚਲੋ ਜੀ। ਲੋ ਬਾਈ, ਸੁਬਹ ਸੁਬਹ ਦਾ ਟਾਈਮ, ਧੁੰਦ ਦੇਖੋ ਕਿਹੜੇ ਹਿਸਾਬ ਨਾਲ ਆ। ਜਿਹੜਾ ਬਾਈ ਭਾਰਤਮਾਲਾ ਰੋਡ ਬਣਿਆ ਨਵਾਂ, ਉਹਦੇ ਪਰ ਤੁਰੀ ਜਾਂਦੇ ਆ। ਰਿਸ਼ਤੇਦਾਰਾਂ ਦੇ ਆਏ ਵੇ ਤੇ ਬਾਈ ਚਮਕੌਰ ਸਾਹਿਬ। ਉਹ ਆ ਜੀ ਜਾਲੀ ਦੇਖੋ, ਆਹ ਰੋਡ ਦੇ ਥੱਲੇ ਬਾਈ ਜਾਲੀ ਪਈ ਵੀ ਹੈ, ਜਿਹੜੀ ਪਹਿਲਾਂ ਮੈਂ ਦੇਖਦਾ ਤਾਂ ਵੀ ਉਹ ਕਿੱਧਰ ਹੈ। ਬਾਕੀ ਬਾਈ ਧੁੰਦ ਦੇਖੋ ਕਿਹੜੇ ਹਿਸਾਬ ਨਾਲ ਹੈ।
ਉੱਚਾ ਬਹੁਤ ਆ ਰੋਡ ਬਾਈ, ਜੀਰੀ ਥੱਲੇ ਖੜੀ ਆ ਦੇਖੋ। 20 ਫੁੱਟ ਉੱਚਾ ਰੋਡ ਹੋਊਗਾ ਪੱਕਾ ਪੂਰਾ। ਆਹ ਦੇਖੋ ਬਾਈ, ਗੱਲ ਬਣਾਈ ਹੋਈ ਹੈ ਬਾਈ ਰੋਡ ਦੀ ਤਾਂ। ਇੱਕ ਲੇਖੇ ਦਾ ਬਾਈ ਬੰਨੇ ਲੱਗਿਆ ਵਾ ਇਹ, ਸਮਝ ਲਓ। ਆਪਾਂ ਕਹਿ ਦਿੰਦੇ ਸਤਲੁਜ ਦਰਿਆ ਦੇ ਜਿੱਕਣਾ ਬੰਨ੍ਹ ਟੁੱਟੇ ਤੇ ਵੀ ਸਰਕਾਰ ਕਿਉਂ ਨਹੀਂ ਲਾ ਸਕਦੀ? ਲਾ ਸਕਦੀ, ਸਭ ਕੁਝ ਹੋ ਸਕਦਾ। ਆਹ ਦੇਖੋ, ਆਹ ਬੰਨਾਂ ਦੇ ਬੰਨ੍ਹ ਲੱਗੇ ਹੋਏ ਜਿਹੜੇ ਰੋਡਾਂ ਦੇ ਬਾਈ। ਚਲੋ, ਬਾਕੀ ਸਭ ਤੋਂ ਬੜੀ ਚੀਜ਼ ਤੀ ਜਿਹੜੀ ਤੁਹਾਨੂੰ ਉਹ ਦਿਖਾਉਣੀ ਤੀ ਵੀ ਰੋਡ ਕਿੰਨਾ ਉੱਚਾ, ਦੇਖ ਲਓ। ਆਹ ਦਰਖਤ ਦਰੁਖਤ ਵੀ ਬਾਈ ਇਹ ਝੁੰਡ ਲਾ ਤੇ ਦੇਖ ਲਓ ਵੀ ਰੋਡ ਦੀ ਜਿਹੜੀ ਮਿੱਟੀ ਹੰਢੇ ਨਾ, ਹੇਠਾਂ ਨੂੰ ਜਾਵੇ ਨਾ। ਦੇਖੋ, ਝੁੰਡਾਂ ਦਾ ਵੀ ਕੋਈ ਮਹੱਤਵ ਹੈ, ਤਾਂ ਹੀ ਕਹਿੰਦੇ ਨਦੀਆਂ ਦੇ ਵਿੱਚ ਪਾਣੀ ਦਾ ਰੁਖ ਬਦਲ ਦਿੰਦੇ ਆ ਇਹ। ਆਹ ਦੇਖੋ, ਚਲੋ ਚੱਲਦਾ ਕੰਮ।